ਧਰਮਾ ਕਹਿੰਦਾ, ਯਾਰ ਆਜਾ ਗਾਮੇ ਤੋਂ ਪਾਲਾ ਕਟਾਈਏ। ਉਹਨੂੰ ਗਾਮੇ ਦਾ ਬੁੜ੍ਹਾ ਆ ਗਿਆ, ਕਹਿੰਦਾ ਮਾੜਾ ਜਿਹਾ ਮਾਲ ਖਵਾ ਦੇ। ਹੁਣ ਪਤਾ ਧਰਮੇ ਨੂੰ ਵੀ ਜ਼ਿਆਦੇ ਖਾਂਦਾ ਇਹ। ਧਰਮੇ ਨੇ ਫੀਮ ਕੱਢੀ, ਉਦੋਂ ਬਟਰੀਓ ਮਿਲਦੀ ਹੁੰਦੀ ਸੀ ਯੂਪੀ ਚੋਂ। ਐਂ ਫੜਾ ਦੀ ਮਗਰ ਹੀ, ਕਹਿੰਦਾ ਲੈ ਖਾ ਲਾ। ਮੂੰਹ ਇੱਧਰ ਹੀ ਰੱਖਿਆ, ਉਹਨੂੰ ਪਤਾ ਸੀ ਦਿਲ ਘਟੂ ਮੇਰਾ। ਉਹਨੇ ਵਾਹਵਾ ਸਾਰੀ ਗੋਲੀ ਵੱਟ ਕੇ ਮਾਰੀ, ਉਹ ਸੰਘ 'ਚ ਪਾਈ ਕੇ, ਉਹ ਤੇਰਾ ਬੇੜਾ ਬਹਿ ਜੇ, ਕਹਿੰਦਾ ਇੰਨੀ। ਧਰਮਾ ਦਾ। ਕਹਿੰਦਾ ਤੂੰ ਹੋਰ ਹੀ ਖਾ ਲੈਂਦਾ ਕੰਜਰਾ। ਕਹਿੰਦਾ ਆਹੀ ਗੱਲ ਸੀ, ਕਹਿੰਦਾ ਬਲੱਡ ਘਟ ਗਿਆ। ਮੈਂ ਕਿਹਾ ਤੂੰ ਝਾਕਿਆ ਕਾਹਤੋਂ ਨਹੀਂ ਸੀ? ਕਹਿੰਦਾ ਮੈਂ ਕਿਹਾ ਸਾਲਾ ਬਾਹਲੀ ਖਾਊ। ਕਹਿੰਦਾ ਪਤਾ ਫੇਰ ਲਵਾਤਾ ਕੰਜਰ। ਚੀਜ਼ਾਂ ਸਸਤੀਆਂ ਸੀ, ਖਵਾ ਖੂ ਦਿੰਦਾ ਇਹ ਹਨਾ। ਉਹ ਜਮਾ ਸੱਚ ਗੱਲ ਆ, ਉਹ ਜਹਾਜ਼ ਵਾਲੀ ਬਾਬਾ। ਅਸੀਂ ਨਾ 3 ਦਿਨ ਫਿਰਦੇ ਰਹੇ ਧੱਕੇ ਖਾਂਦੇ, ਭੈਣ ਚੋ ਜਹਾਜ਼ ਆਇਆ ਹੀ ਨਹੀਂ। ਇੱਕ ਸਾਡੇ ਨਾਲ ਬਾਜੀਗਰ ਸੀਗਾ, ਉਹ ਬਾਜੀਆਂ ਪਾਵੇ। ਬਾਹਰ ਏਅਰਪੋਰਟ ਤੇ ਗੋਰੇ ਗਾਰੇ ਸਾਡੇ ਨਾਲ। ਹਾਂ, ਸਾਡੇ ਨਾਲ ਸਾਰੇ ਹੀ ਭਈਏ, ਸਾਰਿਆਂ ਕੋਲੇ ਪੰਡਾਂ। ਮੁਸ਼ਕ ਮਾਰੇ ਮੇਰੇ ਸਾਲਿਆਂ ਚ, ਨਹਾਤੇ ਨਹੀਂ ਸੀਗੇ, ਅਸੀਂ ਵੀ ਉਹੋ ਜਿਹੇ ਹੋਏ ਪਏ ਸੀ। ਤੇ ਐਂ ਲੱਗੇ ਵੀ ਹੁਣ ਵੀ ਝੁੱਗੀ ਪਾਈ ਇਹਨਾਂ ਨੇ, ਹੁਣ ਵੀ ਝੁੱਗੀ ਪਾਈ ਆ ਨਾ, ਵੀ ਝੁੱਗੀਆਂ ਜਿਹੀ ਨਾਲੇ ਬੈਠੇ ਆਏ। ਤੇ ਹੋਰ ਏਅਰਪੋਰਟ ਤੇ ਬੇਇੱਜ਼ਤੀ ਹੁੰਦੀ ਹੈ ਵੀ ਜਿਹੜਾ ਆਵੇ ਸਾਡੇ ਵੱਲ ਵੇਖ ਕੇ ਜ਼ਰੂਰ ਲੰਘੇ ਵੀ ਆਹ ਭੈਣ ਦੀ ਜੈਂਸ ਕਿਹੜੀ ਹੈ। ਅਸੀਂ ਬਥੇਰਾ ਭਈਆਂ ਤੋਂ ਦੂਰ ਨੂੰ ਜਾਈਏ, ਭਈਏ ਘੁੰਮ ਘੰਮ ਕੇ ਫੇਰ ਸਾਡੇ ਕੋਲੇ, ਜਹਾਜ਼ ਆਏਗਾ? ਮੈਂ ਕਿਹਾ, ਨਾ, ਨਹੀਂ ਆਏਗਾ, ਤੁਰ ਕੇ ਚੱਲਾਂਗੇ। ਗੇਟ ਖੋਲ੍ਹਣਗੇ ਏਅਰਪੋਰਟ ਦਾ, ਤੁਰੇ ਚੱਲਾਂਗੇ। ਮੈਂ ਕਿਹਾ ਉੱਧਰ ਵੀ ਬੰਦਾ ਨਹੀਂ ਮਿਲਦਾ ਕਹਿੰਦੇ। ਉਹਨਾਂ ਦਾ ਤਾਰਾਂ ਲਾਈਆਂ, ਸਿੱਧੇ ਪਹੁੰਚ ਜਾਵਾਂਗੇ ਮਹੀਨੇ ਸਵਾ ਮਹੀਨੇ। ਆਊਗਾ, ਚੱਲਾਂਗੇ। ਮੈਂ ਜਦੋਂ ਪੁੱਛਿਆ, ਮੈਂ ਕਿਹਾ ਵੀ ਆਉਂਦਾ ਕਿਉਂ ਨਹੀਂ ਬਾਪੂ? ਇੱਕ ਉਹ ਬਜ਼ੁਰਗ ਜਾ ਕੇ ਆਇਆ ਬਾਈ। ਮੈਂ ਕਿਹਾ, ਬਾਪੂ ਆਉਂਦਾ ਕਿਉਂ ਨਹੀਂ? ਉਹ ਕਹਿੰਦਾ, ਧੁੰਦ ਆ, ਥੱਲੇ ਦੀਂਹਦਾ ਨਹੀਂ। ਮੈਂ ਕਿਹਾ, ਫੇਰ ਤਾਂ ਤੇਲ ਮੁੱਕੇ ਤੋਂ ਡਿੱਗੂਗਾ। ਕਹਿੰਦਾ, ਕਿਉਂ? ਮੈਂ ਕਿਹਾ, ਧੁੰਦ ਤਾਂ ਲਹਿਣੀ ਹੀ ਨਹੀਂ। ਆਪਾਂ ਪਰਸੋਂ ਦੇ ਬੈਠੇ, ਇਹਦਾ ਮਤਲਬ ਉਹ ਤਾਂ ਪਰਸੋਂ ਦਾ ਹੀ ਫਿਰਦਾ ਹੋਊ। ਮੈਂ ਕਿਹਾ, ਮੁੱਕਿਆ ਹੀ ਪਿਆ ਤੇਲ ਤਾਂ। ਉਹ ਮੈਨੂੰ ਕਹਿੰਦਾ, ਜੇ ਮੂੰਹ ਨਹੀਂ ਚੰਗਾ, ਗੱਲ ਚੰਗੀ ਕਰ। ਤੇ ਮੇਰੇ ਮੂੰਹ ਨੂੰ ਕੀ ਹੋਇਆ? ਮੈਂ ਕਿਹਾ, ਧੁੰਦ ਨਹੀਂ ਲਹਿਣੀ। ਬਾਪੂ, ਮੈਂ ਕਿਹਾ, ਮੈਂ ਤਾਂ ਤਾਂ ਪੁੱਛਿਆ। ਐਂ ਨਹੀਂ ਹੁੰਦਾ, ਫਲਾਨਾ ਨਹੀਂ ਹੁੰਦਾ। ਫੇਰ ਮੈਂ ਜੋ ਹੋਇਆ ਬਾਪੂ ਕੋਲੇ, ਬਾਪੂ ਪਰਾਂ ਨੂੰ ਹੋ ਜਾ ਕਰੇ ਮੈਨੂੰ ਵੇਖ। ਬਾਪੂ, ਮੈਂ ਕਿਹਾ, ਗੱਲ ਸੁਣ, ਤੂੰ ਤਾਂ ਪਹਿਲਾਂ ਵੀ ਚੜ੍ਹਿਆ ਯਾਰ। ਮੈਂ ਕਿਹਾ, ਦੋ ਗੇੜੇ ਲਾਊ? ਮੈਂ ਦੋ ਕਾਹਤੋਂ ਲਾਊ? ਮੈਂ ਕਿਹਾ, ਇੱਕ ਸਮਾਨ ਦਾ, ਇੱਕ ਆਪਣਾ। ਕਹਿੰਦਾ, ਨਹੀਂ ਨਹੀਂ, ਇਕੱਠੇ ਹੀ ਲੈ ਜੂ। ਮੈਂ ਕਿਹਾ, ਫੇਰ ਨਹੀਂ ਚੜ੍ਹਦਾ, ਫੇਰ ਡਿੱਗੂ। ਇੰਨਾ ਸਮਾਨ ਕਿਵੇਂ ਲੈ ਜੂ? ਮਰੀ ਜਾਂਦਾ ਐਵੇਂ, ਪੰਡਾਂ ਤਾਂ ਬੰਨ੍ਹੀ ਬੈਠੇ ਕੁੜੀ ਜਾਵੇ। ਹੈਂ? ਫੇਰ ਡਿੱਗਾਂਗੇ ਬਾਈ, ਮੈਂ ਕਿਹਾ। ਹਾਂ, ਉਹੀ ਗੱਲ, ਜਦੋਂ ਜਹਾਜ਼ ਉਤਰਿਆ, ਤੇ ਜਹਾਜ਼ ਉਤਰਿਆ ਤੇ ਭਰਾਵਾ ਤੇ ਉਹਨਾਂ ਨੇ ਕਾਊਂਟਰ ਤੇ ਨਾ ਲੱਗਣ ਦਿੱਤਾ, ਉਹ ਵਿਚਾਲੇ ਜੇ ਖੜ੍ਹਾਤਾ ਤੇ ਸਾਨੂੰ ਬੱਸ ਰਾਹੀਂ ਲੈ ਗਏ।
ਬੱਸ ਰਾਹੀਂ ਲਿਜਾ ਕੇ ਸਾਨੂੰ ਜਹਾਜ਼ ਦੇ ਕੋਲੇ ਲਾਈਨ ਲਵਾਤੀ ਤੇ ਜਹਾਜ਼ ਪੂਛ ਕੋਲੋਂ ਵਿੰਗਾ। ਓ ਬਾਪੂ, ਕਹਿੰਦਾ ਹਾਂ। ਮੈਂ ਕਿਹਾ ਪਹਿਲਾਂ ਵੀ ਪੂਛ ਪਰਨੇ ਡਿੱਗਿਆ ਲੱਗਦਾ ਮੈਨੂੰ। ਕਹਿੰਦਾ ਓ ਫਿੱਟੇ ਮੂੰਹ ਤੇਰੇ ਜੰਮਣ ਦੇ, ਕਹਿੰਦਾ ਇਹੋ ਜਿਹੇ ਮੌਕੇ ਨਹੀਂ ਵਾਹਿਗੁਰੂ ਵਾਹਿਗੁਰੂ ਕਰੋ। ਮੈਂ ਕਿਹਾ ਜੇ ਮੇਰੇ ਕਹਿਣ ਨਾਲ ਡਿੱਗਦੇ ਹੁੰਦੇ, ਮੈਂ ਤਾਂ ਇੱਕ ਨਹੀਂ ਚੜ੍ਹਨ ਦਿੰਦਾ ਸੀ। ਤੇ ਪਹਿਲਾਂ ਮੈਨੂੰ ਅਮਰੀਕਾ ਲੈ ਚੱਲੋ, ਫੇਰ ਚੜ੍ਹਨਗੇ, ਨਹੀਂ ਤਾਂ ਡਿੱਗਣਗੇ। ਹੈਂ? ਮੈਂ ਕਿਹਾ ਇਹਦਾ ਜਹਾਜ਼ ਦੀ ਹਾਲਤ ਹੀ ਦੱਸਦੀ ਆ, ਹੁਣ ਵਿੰਗਾ ਹੋਰ ਹਥੌੜੇ ਤਾਂ ਮਾਰੇ ਨਹੀਂ ਇਹਦੇ ਚ। ਇਹਨੇ ਪੂਛ ਰਗੜੀ ਲੱਗਦੀ ਕੰਜਰ ਨੇ ਕਿਤੇ, ਮੈਂ ਕਿਹਾ ਹਨਾ। ਉਹ ਭਰਾਵਾ ਜਦੋਂ ਭੱਜਿਆ, ਕੁੜੀ ਹਵਾ ਉਹਨੇ ਚੱਕਤਾ ਤਾਂ ਲਾ, ਮੈਂ ਕਿਹਾ ਪੂਛ ਤਾਂ ਲੱਗਣ ਵਾਲੀ ਹੋ ਗਈ ਉਹ ਥੱਲੇ। ਇਹਦਾ ਮੂਹਰੋਂ ਚੱਕ ਲਿਆ ਕੰਜਰ ਨੇ। ਮੈਂ ਕਿਹਾ ਯਾਰ, ਤੇ ਪਹਿਲਾਂ ਤਾਂ ਭੱਜਿਆ, ਬਹੁਤ ਭੱਜਿਆ। ਮੈਂ ਇਹ ਵੇਖਿਆ ਸ਼ੀਸ਼ੇ ਦੇ ਵਿੱਚ ਅੱਗ ਬੁਝਾਉਣ ਵਾਲੀਆਂ ਗੱਡੀਆਂ ਖੜਨ ਨਾਲ। ਓ ਬਾਪੂ, ਮੈਂ ਕਿਹਾ ਅੱਗ ਲੱਗ ਗਈ ਓਏ। ਕਹਿੰਦਾ, ਤੂੰ ਚੁੱਪ ਕਰ ਜਾ, ਕਹਿੰਦਾ ਜਹਾਜ਼ ਭਲਾ ਸਾਰਾ ਮੱਚ ਜੇ। ਮੈਂ ਕਿਹਾ ਸੱਚੀ ਗੱਲ ਆ, ਅੱਗ ਬੁਝਾਉਣ ਵਾਲੀਆਂ ਗੱਡੀਆਂ ਆ ਗਈਆਂ ਬਾਹਰ, ਭੱਜ ਲੋ ਕੰਜਰ ਦੇ, ਗੇਟ ਖੁੱਲ੍ਹਦਾ। ਮੈਂ ਕਿਹਾ ਤੇ ਨਹੀਂ ਤਾਂ ਮੈਂ ਵੀ ਤੁਹਾਡੇ ਨਾਲ ਹੀ ਆ। ਮੈਂ ਕਿਹਾ ਉਹਨਾਂ ਨੇ ਰੋਕਤਾ ਖੜ ਕਰਕੇ। ਆਹ ਦੇਖ ਲਾ, ਮੈਂ ਕਿਹਾ ਲੈ ਬ੍ਰੇਕਾਂ ਜਾਮ ਹੋ ਗਈਆਂ। ਉਦੋਂ ਨੂੰ ਬੁੜ੍ਹਾ ਫੇਰ, ਬੁੜ੍ਹਾ ਕਹਿੰਦਾ ਯਾਰ ਚੁੱਪ ਕਰ ਯਾਰ ਗੁਰੂਆ ਤੂੰ, ਉਹ ਬੰਦੇ ਜੇ ਚੜ੍ਹੇ ਫਿਰਨ ਫਰਾਂ ਤੇ। ਮੈਂ ਕਿਹਾ ਆਹ ਵੇਖ ਚੜ੍ਹੇ ਫਿਰਦੇ ਆ, ਉਹ ਨਾ ਕੁਛ ਕਿਤੋਂ ਲੱਗੀ ਆ ਅੱਗ ਮਾੜੀ ਮੋਟੀ। ਉਹਨਾਂ ਨੇ ਟਰੈਕਟਰ ਪਾਇਆ ਖਿੱਚ ਕੇ ਫੇਰ ਲੈ ਗਏ ਮਗਰ। ਇਹ ਤਾਂ ਮੈਂ ਕਿਹਾ ਆਪਣੀ ਜਾਨ ਨਾਲ ਤਜਰਬਾ ਕਰਦੇ ਆ ਕੰਜਰ ਦੇ। ਮੈਂ ਕਿਹਾ ਮਾੜਾ ਜਹਾਜ਼ ਲਿਆਏ ਆ, ਇਹਦਾ ਐਂ ਵੇਲੇ ਵੀ ਚੜ੍ਹ ਗਿਆ, ਚੜ੍ਹ ਗਿਆ, ਨਾ ਚੜ੍ਹ ਗਿਆ, ਨਾ ਚੜ੍ਹ ਗਿਆ, ਮਾਤਾ ਦਾ ਮਾਲੀਆ ਗਿਆ ਤਾਂ ਗਿਆ। ਕਹਿੰਦਾ ਕਿਉਂ? ਮੈਂ ਕਿਹਾ ਤੇ ਭਈਆ ਭੈਣ ਦੇ ਫੁੱਟ ਪਾਸ ਵਾਲੇ, ਮੈਂ ਕਿਹਾ ਆਪਾਂ ਵਿੱਚ ਇਹਨਾਂ ਦੇ ਨਾਲ ਹੀ ਆਪਾਂ ਚੜ੍ਹ ਜਾਣਾ। ਜਹਾਜ਼ ਤਾਂ ਉੱਡਣ ਵਾਲਾ ਹੈ ਨਹੀਂ ਇਹ। ਮੈਂ ਕਿਹਾ ਜਦੋਂ ਉੱਥੇ ਇੱਕ ਵਾਰੀ ਉੱਡ ਖੜਿਆ, ਦੂਜੀ ਵਾਰੀ ਨਹੀਂ ਉੱਡਦਾ ਇਹ। ਉਹ ਬੁੜ੍ਹਾ ਮੈਨੂੰ ਕਰੇ, ਬਾਈ ਤੇਰੇ ਮੈਂ ਪੈਰ ਫੜਾਂ, ਕਿਉਂ ਯਾਰ ਲੱਤਾਂ ਕੰਬੀ ਜਾਂਦੀਆਂ ਯਾਰ, ਤੂੰ ਚੰਗੀ ਗੱਲ ਕਰ ਕੋਈ। ਜਹਾਜ਼ ਫੇਰ ਭੱਜ ਲਿਆ। ਮੈਂ ਕਿਹਾ ਜਦੋਂ ਜਹਾਜ਼ ਬਾਹਲਾ ਭੱਜ ਲਿਆ, ਮੈਂ ਕਿਹਾ ਨਾ। ਇੱਕ ਮੈਨੂੰ ਉਹੋ ਜਿਹਾ ਮੇਰੇ ਨਾਲ ਦਾ ਹੀ ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਕੰਧ ਆਉਣ ਵਾਲੀ ਹੋ ਗਈ। ਸਾਲਾ ਵਿੱਚ ਦੀ ਨਿਕਲੂ। ਮੈਂ ਕਿਹਾ ਮੂਹਰੇ ਪਹਾੜੀ ਆ ਜਾਣੀ ਆ, ਗੜਮ ਹੋ ਗਈ। ਉਦੋਂ ਨੂੰ ਉਹਨੇ ਚੜ੍ਹ ਗਿਆ, ਚੜ੍ਹ ਗਿਆ, ਮੈਂ ਕਿਹਾ ਚੜ੍ਹ ਗਿਆ ਕੰਜਰ ਦਾ। ਉਹ ਸਿਰੇ ਤੇ ਜਾ ਕੇ ਜਦੋਂ ਐਂ ਜੇ ਖੜ੍ਹ ਜਾਂਦਾ, ਮੈਂ ਕਿਹਾ ਗਿਆ ਪੂਛ ਪਰਨੇ। ਬਾਪੂ ਕਹਿੰਦਾ ਚੁੱਪ, ਮੈਂ ਕਿਹਾ ਬੈਕ ਜਾਂਦਾ, ਜ਼ੋਰ ਲਾ ਲਓ। ਬੋਲੋ ਚੜ੍ਹ ਕੇ ਚੜ੍ਹਾਈਆਂ ਜੈ ਬਾਬੇ ਦੀ। ਮੈਂ ਕਿਹਾ ਉਵੇਂ ਲਾਓ ਨਾਅਰੇ ਹੁਣ, ਮੈਂ ਕਿਹਾ ਮੰਨੋ, ਮੈਂ ਕਿਹਾ ਜਿਵੇਂ ਆਪਾਂ ਚਿੰਤਪੁਰਨੀ ਨੂੰ ਜਾਂਦੇ ਬੁੜੀਆਂ, ਡਰਾਈਵਰ ਵੀ ਬੋਲੇ ਜੈ ਬਾਬੇ ਦੀ, ਮੈਂ ਕਿਹਾ ਉਹ ਕਰੋ ਹੁਣ, ਇਹ ਤਾਂ ਜਾ ਵੜੂ, ਨਹੀਂ ਤਾਂ ਗਏ ਆਏ। ਉਹ ਜਦੋਂ ਸਿੱਧਾ ਜਿਹਾ ਹੋ ਗਿਆ, ਸੀਟ ਬੈਲਟਾਂ ਖੁੱਲ੍ਹੀਆਂ, ਸ਼ੁਕਰ ਆ। ਬਾਪੂ ਕਹਿੰਦਾ ਕਰਦੇ ਅੱਧੇ ਰਹਿ ਗਏ, ਕਹਿੰਦਾ 20 ਵਾਰੀ ਜਹਾਜ਼ ਚੜ੍ਹਿਆ, ਇੰਨਾ ਕਦੇ ਨਹੀਂ ਡਰੇ, ਕਹਿੰਦਾ ਜਿੰਨਾ ਤੂੰ ਡਰਿਆ।
ਉਹ ਮੈਂ ਕਿਹਾ ਮੇਰੇ ਨਾਲ ਥੋੜ੍ਹੀ ਡਿੱਗਣਾ ਸੀ ਇਹਨੇ। ਉਹ ਜਦੋਂ ਕੜੱਚ ਕੜੱਚ ਹੋ ਕੇ ਬੈਲਟਾਂ ਜਿਹੀਆਂ ਖੁੱਲ੍ਹੀਆਂ, ਭਈਏ ਸਾਰੇ ਹੀ ਬਾਥਰੂਮਾਂ 'ਚ। ਉਹਨਾਂ ਨੇ ਤਾਂ ਲਾਈਨ ਲਾ ਲਈ ਮਗਰ। ਮੈਂ ਕਿਹਾ ਮੈਂ ਉੱਥੇ ਬਹਿ ਜਾਂਦੇ, 5 ਰੁਪਈਏ ਲੈਣ ਲੱਗ ਜਈਏ। ਮੈਂ ਕਿਹਾ ਇਹਦਾ ਬਾਹਲੇ ਵਾਲੇ ਉਹ ਗੇੜੇ ਨਾ ਕਰ ਜਣਾ, हेलो, सभी यात्री सीटों पे आएं, नाश्ता करें, ऐसे करें, एक एक करके जाएं। ਕਿਹੜਾ ਆਉਂਦਾ? ਸੀਟਾਂ ਖਾਲੀ, ਜਹਾਜ਼ ਸਾਰਾ ਮਗਰ। ਉਹਨੂੰ ਮੈਂ ਕਿਹਾ ਵੀ, ਕਹਿੰਦਾ ਕੀ ਆ? ਮੈਂ ਕਿਹਾ ਮੈਨੂੰ ਬੋਲਣ ਦੇ, ਆਉਂਦੇ ਵੇਖੀਂ। ਕਹਿੰਦਾ ਆ ਜਾ। ਮੈਂ ਕਿਹਾ ਹੈਲੋ, ਮੈਂ ਕਿਹਾ ਡਰਾਈਵਰ ਨੇ ਦੱਸਿਆ ਵੀ ਸਵਾਰੀਆਂ ਪਿੱਛੇ ਹੋਣ ਦੇ ਕਾਰਨ ਜਹਾਜ਼ ਹੋ ਗਿਆ ਲਾਲ, ਇਹ ਕਦੋਂ ਵੀ ਮੂਧਾ ਵੱਜ ਸਕਦਾ, ਫਟਾਫਟ ਅੱਗੇ ਆ ਜਾਓ। ਫਗੜ ਫਗੜ ਸੀਟਾਂ ਤੇ ਸਾਰੇ ਫੇਰ ਹੋਟਾਂ ਸੱਸੋ ਪੰਜ ਚ ਪੈ ਗਏ ਵੀ ਇੰਨੀ ਸਪੀਡ ਨਾਲ ਕਿਉਂ ਆ ਰਹੇ ਆ ਇਹ, ਇਹਨਾਂ ਨੂੰ ਕੀ ਦੱਸ ਗਿਆ। ਮੈਂ ਉਹ ਜਿਹੜਾ ਅੰਦਰ ਬੈਠਾ ਸੀ ਉਹ ਵੀ ਬਾਹਰ। ਮੈਂ ਜੋ ਜਾ ਕੇ ਵੇਖਿਆ ਬਾਥਰੂਮ ਵੀ ਖੁੱਲ੍ਹਾ। ਉਹ ਕਹਿੰਦੇ ਵੀ ਕਿਹਾ ਕੀ ਆ? ਮੈਂ ਕਿਹਾ ਕਹੇ ਦਾ ਛੱਡੋ, ਪਹਿਲਾਂ ਅੰਦਰਲਾ ਲੱਭੋ ਕਿੱਥੇ ਆ। ਉਹਦੇ ਹੱਥ ਵੀ ਨਹੀਂ ਧੋਤੇ। ਮੈਂ ਕਿਹਾ ਹੈਂ? ਉਹ ਵੀ ਵਿੱਚ ਹੀ ਬਹਿ ਗਿਆ ਆ ਕੇ। ਮੈਂ ਕਿਹਾ ਯਾਰ, ਉਹ ਕਹਿੰਦੇ ਇਹ ਕੀ ਗੱਲ ਬਣੀ? ਮੈਂ ਕਿਹਾ ਬਣ ਗਈ ਬਾਈ, ਉਹ ਵੀ ਵਿੱਚ ਹੀ ਬਹਿ ਗਿਆ। ਹਾਂ, ਏਅਰ ਹੋਸਟਸ ਨੇ ਉਹਨੂੰ ਪੁੱਛਿਆ ਕਿ ਇਹਨੇ ਕੀ ਕਹਿਤਾ ਇਹੋ ਜਿਹਾ? ਉਹਨੇ ਦੱਸਿਆ ਕਿ ਨਾ ਕਹਿਤਾ, ਉਹ ਲੜਦਾ। ਉਹ ਜਦੋਂ ਆਇਆ ਕਰਨ ਮੇਰੇ ਕੋਲੇ ਹੱਸ ਉਹ ਹੁਣ ਤਜਰਬਾ ਹੋ ਗਿਆ, ਜਦੋਂ ਦੂਜੀ ਵਾਰ ਚੜ੍ਹੇ ਅਸੀਂ, ਉਦੋਂ ਮੈਂ ਜਾਣਕਾਰੀ ਦੇਣ ਲੱਗ ਗਿਆ ਦੂਜੇ ਸੱਜਣਾਂ ਨੂੰ, ਐ ਟੇਬਲ ਹੁੰਦਾ, ਮੈਂ ਰੋਟੀ ਖਾਣੀ ਹੁੰਦੀ ਹੈ, ਟੇਬਲ ਕੱਢ ਕੇ ਖਾਓ। ਉਹ ਨਾਲ ਦਾ ਕਹਿੰਦਾ, ਅੱਛਾ ਬਾਈ। ਮੈਂ ਕਿਹਾ ਹਾਂ ਬਾਈ। ਉਹ ਜਦੋਂ ਅਸੀਂ ਬੈਠੇ, ਬਾਈ ਕਹਿੰਦਾ ਸੀਟਾਂ ਹੀ ਆ, ਟੇਬਲ ਤਾਂ ਹੈ ਨਹੀਂ। ਮੈਂ ਕਿਹਾ ਹੋਟਲ 'ਚ ਵੜ ਗਿਆ, ਹੁਣ ਤੂੰ ਤਾਂ ਮੂਹਰੇ ਭਾਲਦਾ ਪੱਕੇ ਟੇਬਲ। ਮੈਂ ਕਿਹਾ, ਹੈਂ? ਮੈਂ ਕਿਹਾ ਮੈਰਿਜ ਪੈਲਸ 'ਚ ਥੋੜ੍ਹੀ ਆ ਗਿਆ, ਫੱਟੀ ਹੀ ਹੁੰਦੀ ਆ, ਇਹ ਕੱਢਣੀ ਹੁੰਦੀ ਆ। ਮੈਂ ਕਿਹਾ ਉਹ ਹੁਣ ਜਹਾਜ਼ ਸੀਗਾ ਅਰਬ ਦੇਸ਼ ਦਾ, ਦਾਰੂ ਦਿੰਦੇ ਨਹੀਂ ਸੀ, ਉਹਨਾਂ ਨੇ ਟੋਫੀਆਂ ਦੇਣੀਆਂ ਸੀ। ਉਹ ਟਰੇ ਭਰੀ ਫਿਰੇ ਟੋਫੀਆਂ ਦੀ, ਤੇਰੇ ਯਾਰ ਨੇ ਉਹ ਟਰੇ ਜਿਹੀ ਕੱਢ ਲਈ, ਕਹਿੰਦਾ ਰੱਖ ਨਾ। ਮੈਂ ਕਿਹਾ ਵੇਚਣ ਲੱਗਣਾ ਭੈਣ ਦਾ ਇੱਕ ਚੱਕ। ਕਹਿੰਦਾ ਆਪ ਹੀ ਕਹਿੰਦੇ ਇਹ ਤੇ ਰਖਾ ਲਈ। ਮੈਂ ਕਿਹਾ ਚੀਜ਼ ਵੀ ਵੇਖ ਲਾ, ਰੱਖਣ ਵਾਲੀ ਹੈਗੀ ਆ ਕਿ ਨਹੀਂ। ਉਹ ਸਾਰੇ ਜਹਾਜ਼ ਵਾਸਤੇ ਲਿਆਈ, ਤੂੰ ਇਕੱਲੇ ਹੀ ਰਖਾਉਣ ਨੂੰ ਫਿਰਦਾ। ਏਅਰ ਹੋਸਟਸ ਵੀ ਹੈਰਾਨ ਆ ਵੀ ਇਹ ਖਾਊ ਕਿਵੇਂ ਇੰਨੀਆਂ, ਉਦੋਂ ਤਾਂ ਜਹਾਜ਼ ਉਤਰ ਜੂ ਜਿੰਨੀਆਂ ਇਹ ਮੰਗੀ ਜਾਂਦਾ ਕੰਜਰਾਂ ਨੂੰ, ਇਹ ਮੂੰਹ ਕੱਚੀਆਂ ਲੱਗ ਜਾਣਗੀਆਂ। 3 ਕਿਲੋ ਮਿੱਠਾ। ਉਹ ਇੱਕ ਮਾਜਰੀ ਦਾ ਆਉਂਦਾ ਸੀ ਸਾਡੇ ਨਾਲ, ਉਹ ਸ਼ੀਸ਼ੇ ਵਿੱਚ ਦੀ ਵੇਖ ਕੇ, ਉਹ ਮੋੜਨਾ ਤੇ ਫਰ ਅੱਧ ਵਿਚਾਲਿਓਂ ਜੋ ਨਹੀਂ ਕਰਦਾ ਹੁੰਦਾ, ਇਹ ਮੋੜਨਾ ਕਹਿੰਦਾ। ਉਹ ਮੈਨੂੰ ਕਹਿੰਦਾ, ਫਰ ਕਰੈਕ ਲੱਗਦਾ ਮੈਨੂੰ। ਉਹ ਹਾਂ, ਮੈਂ ਕਿਹਾ ਓਏ ਭੈਣ ਚੋਦ, ਮੈਂ ਕਿਹਾ ਟੁੱਟ ਗਿਆ। ਕਹਿੰਦਾ ਦੱਸ ਦਈਏ ਇਹਨਾਂ ਨੂੰ? ਮੈਂ ਕਿਹਾ ਨਾ, ਚੁੱਪ ਕਰ ਜਾ। ਮੈਂ ਕਿਹਾ ਬੇਇੱਜ਼ਤੀ ਇਹਦੇ 'ਚ ਵੀ, ਇਹਦੇ 'ਚ ਕਿਹੜੀ ਬੇਇੱਜ਼ਤੀ ਹੈ? ਕਹਿੰਦਾ ਵਿੱਚ ਤਾਂ ਆਪਾਂ ਹੀ ਬੈਠੇ, ਦੱਸ ਦੇ ਯਾਰ। ਉਹ ਨਹੀਂ, ਮੈਂ ਕਿਹਾ ਦੱਸੀਦਾ ਹੁੰਦਾ, ਬਹਿ ਜਾ। ਕਹਿੰਦਾ ਜੇ ਤਾਂ ਜਾ ਕੇ ਟੁੱਟ ਗਿਆ। ਮੈਂ ਕਿਹਾ ਨਿੱਕੇ ਹੁੰਦੇ ਨੇ ਪਤੰਗ ਚੜ੍ਹਾਇਆ? ਕਹਿੰਦਾ ਹਾਂ। ਮੈਂ ਕਿਹਾ ਉਹ ਕੰਨੀ ਮੰਗਦਾ ਸੀਗਾ, ਜੇ ਆਪਾਂ ਨਹੀਂ ਦਿੰਦੇ ਸੀ ਫੇਰ? ਕਹਿੰਦਾ ਘੁੰਮਦਾ ਸੀ। ਮੈਂ ਕਿਹਾ ਇਹ ਵੀ ਘੁੰਮੂ।
ਜਦੋਂ ਇੱਕ ਪਾਸੇ ਦਾ ਫਰ ਹੀ ਟੁੱਟ ਗਿਆ, ਮੈਂ ਕਿਹਾ ਵੇਖੀਂ ਘੁੰਮਦਾ ਕਿਵੇਂ। ਮੈਂ ਕਿਹਾ ਖੜਕਾ ਖੜਕਾ ਹੀ ਮਾਰ ਦੂੰ ਕੰਜਰ ਦਾ ਡਮਰੂ ਵਾਂਗੂ, ਹਨਾ? ਜਦੋਂ ਨੂੰ ਥੱਲੇ ਡਿੱਗਾਂਗੇ, ਉਦੋਂ ਤਾਂ ਪਤਾ ਹੀ ਨਹੀਂ ਲੱਗਣਾ ਜਹਾਜ਼ ਸੀ ਕਾਹਦੇ ਸੀ, ਹਨਾ? ਉਹ ਕਹਿੰਦਾ ਫਿਰ ਦੱਸ ਦਿੰਦੇ ਆ ਯਾਰ। ਉਹਦਾ ਸਾਰਾ ਜ਼ੋਰ ਫਰਾਂ ਤੇ ਹੀ ਲੱਗਿਆ ਰਿਹਾ। ਜਦੋਂ ਐਂ ਕਰਿਓ, ਐਂ ਕਰਿਓ, ਨਾਲ ਹੀ ਐਂ ਆਏਂ ਭੈਣ, ਹੁਣ ਵੀ ਟੁੱਟਿਆ, ਹੁਣ ਵੀ ਟੁੱਟਿਆ। ਉਹ ਜਦੋਂ ਉੱਤਰਨ ਲੱਗਿਆ, ਮੈਂ ਕਿਹਾ ਸਾਲਿਆ ਇਹ ਮੋੜਨ ਵਾਸਤੇ ਆ। ਕਹਿੰਦਾ ਉਹ ਕਾਹਨੂੰ ਡਰਾਈ ਬੈਠਾ ਮੈਨੂੰ। ਉਹ ਰੋਟੀਆਂ ਹੁਣ ਦਿੰਦੇ ਆ ਜਹਾਜ਼ ਦੇ ਵਿੱਚ, ਉਹ ਪੈਕਟ ਜਿਹੇ ਬੰਦ ਹੁੰਦਾ, ਨੂਣ ਮਿਰਚ ਸਾਰਾ ਕੁਛ ਆ ਨਾ। ਉਹ ਨਵੇਂ ਬੰਦੇ ਨੂੰ ਨਹੀਂ ਪਤਾ ਲੱਗਦਾ। ਉਹ ਉਵੇਂ ਹੀ ਖਾ ਗਿਆ ਰੋਟੀਆਂ ਫੋਕੀਆਂ ਜਿਹੀਆਂ ਚਾਬੀ ਨਾਲ। ਨੂਣ ਮਿਰਚ ਵਾਲੀਆਂ ਪੁੜੀਆਂ ਹੀ ਉਵੇਂ ਪਈਆਂ। ਮੈਂ ਕਿਹਾ ਆਹ ਕੀ ਕਰਿਆ ਕੰਜਰਾ? ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਮੋੜ ਦੇਣਗੇ ਹੁਣ ਤੈਨੂੰ। ਮੈਂ ਕਿਹਾ, ਕਹਿੰਦਾ ਕਿਵੇਂ? ਮੈਂ ਕਿਹਾ ਇਹਨਾਂ ਨੇ ਕਿਹੜਾ ਇਹਨੂੰ ਰੋਟੀ ਨਹੀਂ ਖਾਣੀ ਆਉਂਦੀ, ਆਪਣੇ ਦੇਸ਼ 'ਚ ਕੀ ਕਰੂ, ਮੋੜੋ ਇਹਨੂੰ। ਕਹਿੰਦਾ ਹੁਣ? ਮੈਂ ਕਿਹਾ ਜੇਬ 'ਚ ਪਾ ਲਾ ਹੁਣ। ਹੁਣ ਜੇਬ 'ਚ ਪਾ ਲਈਆਂ। ਮੈਂ ਕਿਹਾ ਜੇਬ 'ਚ ਪਾ ਲਈਆਂ, ਕੈਮਰੇ 'ਚ ਆ ਜਾਣਗੀਆਂ ਜਦੋਂ ਉਤਰੇ। ਕਹਿੰਦਾ ਫੇਰ? ਮੈਂ ਕਿਹਾ ਚਾਹ ਮੰਗਾਉਂਦੇ ਆ, ਚਾਹ ਮੰਗਾਉਂਦੇ ਆ। ਮੈਂ ਕਿਹਾ ਚਾਹ 'ਚ ਪਾ ਕੇ ਪੀ ਜਾ। ਅਸੀਂ ਚਾਹ ਮੰਗਾ ਲਈ। ਮੈਂ ਕਿਹਾ ਇਹਦੇ ਸੱਟਾ ਘੋਲ ਲਾ, ਘੋਲ ਲਾ। ਮੈਂ ਕਿਹਾ ਘੋਲ ਕੇ ਚਾਹ 'ਚ ਨੂਣ ਮਿਰਚਾਂ ਲਿਆਉਣਾ ਗਲ ਨੂੰ ਲੱਗਣ। ਪਰ ਔਖਾ ਸੌਖਾ ਪੀ ਗਿਆ ਬਈ।
ਮਤਲਬ ਇਹਨਾਂ ਦੀ ਝੋਟੀ ਨਵਾਤੀ।
ਕਹਿੰਦਾ ਯਾਰ ਫਲ ਮਾਰੀ। ਮੈਂ ਕਿਹਾ ਹੁਣ ਜੂਸ ਮੰਗਾ ਦਿੰਦੇ ਆ। ਮੈਂ ਕਿਹਾ ਹੁਣ ਨਹੀਂ ਮੋੜਦੇ। ਆ ਕੱਲੀਆਂ ਲਫਾਫੀਆਂ ਹੀ ਆ, ਕੁਰਸੀ ਉੱਚੀ ਕਰਕੇ ਥੱਲੇ ਸਿੱਟ ਦੇ। ਮੈਂ ਕਿਹਾ ਖਹਿੜਾ ਛੁੱਟਿਆ। ਮੈਂ ਕਿਹਾ ਕੰਜਰਾ। ਕਹਿੰਦਾ ਯਾਰ ਬੜਾ ਪੰਗਾ ਸਾਲਾ। ਕਹਿੰਦਾ ਪਹਿਲਾਂ ਦੱਸਣਾ ਚਾਹੀਦਾ, ਗੈਸਟਾਂ ਨੂੰ ਦੱਸਣਾ ਚਾਹੀਦਾ ਕਿ ਆਇਆ ਖਾਣਾ ਵਿੱਚ। ਅਗਲੇ ਨੂੰ ਕੀ ਲੋੜ ਹੈ? ਮੈਂ ਕਿਹਾ ਅਗਲੇ ਨੇ ਜਹਾਜ਼ ਚੜ੍ਹਾਤਾ, ਪੈਸੇ ਹਰੇ ਹੋ ਗਏ ਭਾਈ, ਹਨਾ? ਮੈਂ ਐਵੇਂ ਇੱਕ ਮੂਹਰੇ ਬੈਠਾ ਮੇਰੇ, ਐਵੇਂ ਸੁੱਚਾਂ ਨੱਪੀ ਜਾਵੇ। ਹੋਰ ਕੀ ਕਰਦਾ? ਤੀਜੀ ਸੀਟ ਤੇ ਬੈਠਾ, ਕਹਿੰਦਾ ਕੀ ਹੋ ਗਿਆ? ਤੇ ਮੈਂ ਕਿਹਾ ਗੇਟ ਖੋਲ੍ਹ ਦੇ ਯਾਰ। ਕਹਿੰਦਾ ਗੇਟ ਵਾਲੀ ਸੁੱਚ ਵੀ ਇੱਥੇ ਹੀ ਆ। ਮੈਂ ਕਿਹਾ ਹੋਰ? ਕਹਿੰਦਾ ਇਹ ਇਹਨਾਂ ਦੀ ਮਾੜੀ ਗੱਲ ਆ, ਫਿਰ ਐਂ ਥੋੜ੍ਹਾ ਲਾਉਣੀ ਚਾਹੀਦੀ ਹੈ। ਮੈਂ ਕਿਹਾ ਕਿੰਨੇ ਯਾਤਰੀ ਆ, ਮਾਰਦੇ ਆ। ਜਹਾਜ਼ ਸਾਰਾ ਲਿਟਦਾ ਫਿਰੇ, ਉਹਨੇ ਪਿਓ ਦੇ ਪੁੱਤ ਨੇ ਹੱਥ ਨਹੀਂ ਚੱਕਿਆ। ਉਹ ਕਹਿੰਦਾ ਤਾਂ ਕਿਸਮਤ ਨਾਲ ਹੀ ਨਹੀਂ ਖੁੱਲ੍ਹਿਆ, ਮੈਂ ਤਾਂ ਸੁੱਚ ਛੱਡੀ ਕੋਈ ਨਹੀਂ। ਕੱਪੜਾ ਲੁਕੋ। ਮੈਂ ਕਿਹਾ ਮਾਰ ਤੇ ਦੀ ਸਭ ਦੇ ਦਿਆ, ਮੈਂ ਕਿਹਾ ਮੈਂ ਤਾਂ ਵੇਖਿਆ ਹੀ ਹੋਣਾ ਤੈਨੂੰ ਵੀ ਸੁੱਚਾਂ ਨੱਪੀ ਜਾਂਦਾ। ਅੱਖ ਮਟੱਕੇ ਲੱਗਿਆ ਜੀ, ਗੱਡੀ ਲੰਘ ਜਾਂਦੀ 3-3 ਕਿਲੋਮੀਟਰ ਨੀਂਦ ਸੀ, ਹਨਾ। ਤੇ ਉਹ ਇੱਕ ਭਈਏ ਨੇ ਕਿਤੇ ਪੁੱਛ ਲਿਆ ਢਾਬੇ ਤੇ, ਉਹ ਕਹਿੰਦਾ ਸਰਦਾਰ ਜੀ, ਤੁਸੀਂ ਗੱਡੀ ਸੁੱਤੇ ਪਏ ਹੀ ਚਲਾਈ ਜਾਂਦੇ ਆ ਯਾਰ, ਐਂ ਕਿਵੇਂ ਚੱਲਦੀ? ਉਹ ਕਹਿੰਦਾ ਬਾਬਾ ਨਾਨਕ ਚਲਾਉਂਦਾ ਹੈ। ਕਹਿੰਦਾ ਗਾੜੀ? ਕਹਿੰਦਾ ਹਾਂ। ਕਹਿੰਦਾ ਬਾਬਾ ਨਾਨਕ ਚਲਾਉਂਦਾ ਹੈ। ਭਈਆ ਕਹਿੰਦਾ ਠੀਕ ਆ। ਭਈਏ ਕੋਲੇ ਫੋਟੋ ਸੀ ਬਾਬੇ ਨਾਨਕ ਦੀ। ਭਈਆ ਉਹ ਤੋਂ ਪਹਿਲਾਂ ਹੀ ਭੱਜ ਲਿਆ। ਭਈਏ ਨੇ ਜਦੋਂ ਟਾਪ 'ਚ ਪੈ ਗਈ ਬਾਬੇ ਨਾਨਕ ਦੀ ਫੋਟੋ, ਰੱਖ ਕੇ ਸੀਟ ਤੇ ਪੈ ਗਿਆ। ਗੱਡੀ ਖਸਾ ਮਗਰੇ ਹੀ ਉਹ ਜਾ ਵੜੇ। ਉਹ ਕੱਢਣ ਲੱਗੇ ਵੀ ਗੱਡੀ ਪਲਟ ਗਈ, ਗੱਡੀ ਪਲਟ ਗਈ। ਜਦੋਂ ਉਹਨੇ ਵੇਖਿਆ ਵੀ ਇਹ ਤਾਂ ਉਹੀ ਆ, ਉਹ ਕਹਿੰਦਾ ਯਾਰ ਤੂੰ ਚੰਗੀ ਕਰੀ ਮੇਰੇ ਨਾਲ, ਕਹਿੰਦਾ ਹੈਂ, ਕਹਿੰਦਾ ਬਾਬਾ ਨਾਨਕ ਚਲਾਉਂਦਾ, ਕਹਿੰਦਾ ਮੇਰੀ ਗੱਡੀ ਪਲਟ ਗਈ। ਮੈਂ ਕਿਹਾ ਲੈ, ਉਹ ਕਹਿੰਦਾ।
ਮੈਨੂੰ ਪੁੱਛਿਆ, ਕਹਿੰਦਾ ਕਿਉਂ? ਕਹਿੰਦਾ ਬਾਬਾ ਨਾਨਕ ਦਾ ਪਿੰਜਰਾ ਮੇਰੇ ਵਾਲੀ ਲਈ ਆਉਂਦਾ ਮਗਰ। ਇੱਕ ਹੀ ਚਲਾਊਗਾ ਉਹ। ਕਹਿੰਦਾ ਹਾਂ ਯਾਰ, ਆਹ ਨਹੀਂ ਪੁੱਛਿਆ। ਕਹਿੰਦਾ ਹੁਣ ਮੇਰੇ ਵਾਲੀ ਲਈ ਆਉਂਦਾ ਭਰਾਵਾ, ਕਹਿੰਦਾ ਤਾਂ ਪੰਜ ਤੈਨੂੰ ਹੀ।
ਉਹ ਤਾਂ ਇੱਕ ਹੀ ਚਲਾ ਸਕਦਾ, ਦੋ ਤਾਂ ਚਲਾ ਨਹੀਂ ਸਕਦਾ।